ਦੋਸਤੋ, ਘਰਾਂ ਦੇ ਅੰਦਰ ਭੈਣ ਭਰਾਵਾਂ ਦੇ ਵਿੱਚ ਲੜਾਈ ਝਗੜਾ ਕਿਹਦੇ ਨਹੀਂ ਹੁੰਦਾ? ਹਰ ਇੱਕ ਦੇ ਘਰ ਦੇ ਅੰਦਰ ਹੀ ਥੋੜ੍ਹਾ ਬਹੁਤਾ ਲੜਾਈ ਝਗੜਾ ਹੋ ਜਾਂਦਾ। ਖਾਸ ਤੌਰ ਤੇ ਭੈਣ ਭਰਾ ਦਾ ਲੜਾਈ ਝਗੜਾ ਤਾਂ ਨਿੱਕੀ ਨਿੱਕੀ ਗੱਲੋਂ ਹੁੰਦਾ ਹੀ ਰਹਿੰਦਾ ਘਰਾਂ ਦੇ ਵਿੱਚ। ਆਹ ਦੇਖੋ, ਇੱਕ ਪਰਮਜੀਤ ਸਿੰਘ ਦੇ ਨਾਂ ਦੇ ਮੁੰਡੇ ਨੇ ਆਪਣੀ ਭੈਣ ਪ੍ਰੀਤੀ ਦਾ ਕਤਲ ਕਰ ਦਿੱਤਾ। ਇੰਨੀ ਸੋਹਣੀ ਸੁਨੱਖੀ ਕੁੜੀ ਜਿਹੜੀ ਚਾਰ ਸਾਲ ਪਹਿਲਾਂ ਵਿਆਹ ਦਿੱਤੀ ਗਈ ਸੀ ਤੇ ਵਿਆਹ ਤੋਂ ਬਾਅਦ ਹੁਣ ਆਪਣੇ ਪੇਕੇ ਘਰ ਆਈ ਸੀ। ਪੇਕੇ ਘਰ ਆਈ ਨੂੰ ਕੁਝ ਦਿਨ ਹੋਏ ਸੀ ਕਿ ਦੋਵਾਂ ਭੈਣ ਭਰਾਵਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਮਾੜਾ ਮੋਟਾ ਲੜਾਈ ਝਗੜਾ ਹੋ ਜਾਂਦਾ ਏ, ਤਨਾ ਤਨੀ ਆ ਜਾਂਦੀ ਆ, ਜਿਹਦੇ ਕਰਕੇ ਭਰਾ ਇੰਨੇ ਗੁੱਸੇ ਦੇ ਵਿੱਚ ਆ ਜਾਂਦਾ ਕਿ ਉਹ ਆਪਣੀ ਭੈਣ ਨੂੰ ਮੌਤ ਦੇ ਘਾਟ ਹੀ ਉਤਾਰ ਦਿੰਦਾ। ਜਦੋਂ ਭੈਣ ਨੂੰ ਪਤਾ ਲੱਗਾ ਕਿ ਮੇਰਾ ਭਰਾ ਮੈਨੂੰ ਕੁਝ ਕਰ ਨਾ ਦਵੇ, ਉਹਨੂੰ ਪਹਿਲਾਂ ਹੀ ਲੱਗਾ ਕਿ ਇਹ ਕਾਫੀ ਗੁੱਸੇ ਦੇ ਵਿੱਚ ਆ ਗਿਆ, ਤਾਂ ਵਿਚਾਰੀ ਭੱਜ ਕੇ ਆਪਣੀ ਜਾਨ ਬਚਾਉਣ ਦੀ ਖਾਤਰ ਭੈਣ ਗਲੀ ਦੇ ਵਿੱਚ ਜਾਂਦੀ ਆ ਤੇ ਵੀ ਮੇਰੀ ਜਾਨ ਬਚ ਜੂ, ਚੱਲ ਇਹਦਾ ਗੁੱਸਾ ਲਹਿ ਜੂ। ਪਰ ਭਰਾ ਆਪਣਾ ਪਿਸਤੌਲ ਲੈ ਕੇ ਉਹਦੇ ਪਿੱਛੇ ਗਲੀ ਦੇ ਵਿੱਚ ਜਾਂਦਾ ਤੇ ਆਪਣੀ ਭੈਣ ਦੇ ਉੱਪਰ ਛੇ ਗੋਲੀਆਂ ਚਲਾ ਦਿੰਦਾ, ਜਿਹਦੇ ਕਰਕੇ ਉਸ ਕੁੜੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ।